ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਖੜੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਜਸਵੀਰ ਕੋਲ ਆਏ ਆ ਦੋਸਤੋ। ਪਸ਼ੂ ਅੱਜ ਛੇ ਵਿਕਾਊ ਆ। ਉਹਨਾਂ ਛੇਆਂ ਪਸ਼ੂਆਂ ਦੇ ਵਿੱਚੋਂ ਇੱਕ ਇਹ ਤੁਹਾਨੂੰ ਮੱਝ ਦਿਖਾਉਣੇ ਆ ਦੋਸਤੋ, ਬਿਲਕੁਲ ਤਾਜ਼ੀ ਸੱਜਰ ਸੂਈ ਆ, ਮਗਰ ਕੱਟਾ ਮੇਲ ਕਾਫ। ਤੇ ਜਸਵੀਰ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਸੱਤ ਕੁ ਦਿਨ ਹੋ ਗਏ ਸੰਧੂ ਸਾਹਿਬ।
ਸੱਤਾਂ ਕੁ ਦਿਨਾਂ ਦੀ ਦੋਸਤੋ ਸੂਈ ਆ।
ਹਾਂ, ਸੱਤ ਸੱਤ ਅੱਠ ਦਿਨ ਹੋ ਗਏ।
ਤੇ ਸੂਆ ਤੀਜਾ ਜੀ?
ਤੀਜਾ ਤੀਜਾ, ਉਹ ਦੂਜਿਆਂ ਦੇ ਤੀਜਾ ਮੰਨ ਗੱਲਾਂ।
ਲਓ ਜੀ, ਪਿੱਛੋਂ ਬੇਸ਼ੱਕ ਦੂਜੇ ਸੂਏ ਵੇਖਿਆ, ਤੁਸੀਂ ਤੀਜਾ ਮੰਨ ਕੇ ਸੌਦਾ ਕਰ ਲਿਓ। ਤਾਜ਼ੀ ਸੱਜਰ ਸੂਈ ਆ।
ਹਾਂਜੀ।
ਹਾਈਟ ਮੀਡੀਅਮ ਆ ਦੋਸਤੋ, ਪਰ ਦੁੱਧ ਦੀ ਮਿਲਕਿੰਗ ਦੀ ਕਾਫੀ ਖੂਬਸੂਰਤ ਨਿਕਲੀ ਆ, ਚੰਗਾ ਦੁੱਧ ਚਵਾ ਰਹੀ ਹੈ। ਤੇ ਜਸਵੀਰ, ਅੱਜ ਚੌਂਕ ਤਿੰਨਾਂ ਦਿਨਾਂ ਦੀ ਸੂਈ, ਕਿੰਨਾ ਦੁੱਧ?
ਇਹਨੇ ਇਹ ਸੱਤਾਂ ਦਿਨਾਂ ਦੀ ਸੂਈ ਸਰ, ਦਸ ਕਿਲੋ ਦਸ ਕਿਲੋ ਦੁੱਧ ਸੰਧੂ।
ਸੱਤਾਂ ਦਿਨ। ਅੱਛਾ, ਸੱਤਾਂ ਦਿਨਾਂ ਦੀ ਸੂਈ ਆ ਦੋਸਤੋ ਤੇ ਦਸ ਕਿੱਲੋ ਦੁੱਧ।
ਹਾਂ ਹਾਂਜੀ।
ਚੋਣ ਚਾਣ ਚੰਗੀ ਹੈ ਬਿਲਕੁਲ।
ਚੌਂ ਚੋਂ ਬੜੀ ਪੋਲੀ ਸੰਧੂ ਸਾਹਿਬ।
ਲਓ ਜੀ, ਸੋ ਚੋਣ ਚਾਣ ਦੋਸਤੋ ਇੱਕ ਨੰਬਰ ਆ, ਠੀਕ ਆ ਜੀ।
ਨਾ
ਤੇ ਬਿਲਕੁਲ ਸੱਜਰ ਤਾਜ਼ੀ ਸੂਈ ਆ, ਬੱਚੇ ਤੇ ਲਿਜਾ ਕੇ ਆਪਾਂ ਤੁਹਾਨੂੰ ਬੱਚਾ ਵੀ ਨਾਲ ਪ੍ਰੋਪਰ ਦਿਖਾ ਦਿੰਨੇ ਆ।
ਹਾਂ,
ਬਾਕੀ ਥਣ ਭਾਂਡਾ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਪੱਧਰ ਵਿਖਾਲਾ।
ਬੜੀ ਸਾਫ ਬੜੀ ਸੰਧੂ ਸਾਹਿਬ ਥੱਲਿਓਂ।
ਲਓ ਜੀ, ਆਹ ਬੱਚਾ ਜੇ ਮਗਰ ਕੱਟਾ।
ਵੇਖੋ ਆਹ ਬੱਚਾ ਮੇਲ ਕਾ।